ਹਲੋ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਮੈਨੂੰ ਲੱਗਦਾ ਇਹ ਮਿਲੇ ਆ ਪਹਿਲਾਂ ਵੀ ਆਪਾਂ।
ਹਾਂਜੀ ਹਾਂਜੀ।
ਤੁਸੀਂ ਨਹੀਂ ਕਰਦੇ, ਤੁਹਾਨੂੰ ਕੋਈ ਹੋਰ ਬੱਚਾ ਲੱਗਦਾ ਨਾਲ ਦਾ, ਉਹਦੀ ਗੱਲ ਕੋਈ ਹੋਰ ਨਾਮ ਆਪਣੇ ਟੀਚਰ ਤੱਕ ਦੱਸੋ, ਉਹਦੇ ਘਰ ਤੱਕ ਪਹੁੰਚਾਓ, ਤਾਂ ਕਿ ਅਸੀਂ ਉਸ ਬੱਚੇ ਨੂੰ ਬਚਾ ਕੇ ਉਹਦਾ ਟ੍ਰੀਟਮੈਂਟ ਕਰਾ ਕੇ ਉਹਨੂੰ ਨਸ਼ੇ ਤੋਂ ਮੁਕਤ ਕਰ ਸਕੀਏ।
ਤੁਸੀਂ ਕਾਫੀ ਲੋਕਾਂ ਨੇ ਦੇਖਿਆ ਹੋਣਾ, ਸਾਡੇ ਕੋਲ ਅਸੀਂ ਤੁਹਾਡੇ ਨਾਲ ਲੈ ਕੇ ਵੀ ਆਉਂਦੇ ਹਾਂ, ਅੱਜ ਸਾਡੇ ਕੋਲ ਨਹੀਂ ਮਿਲਿਆ, ਅਵੇਲੇਬਲ ਹੈ ਨਹੀਂ ਸੀਗਾ। ਮੈਂ ਨੈਕਸਟ ਟਾਈਮ ਜਦੋਂ ਆਊਂਗਾ ਨਾਲ ਲੈ ਕੇ ਆਉਂਗਾ। ਉਹ ਆਪਣੀਆਂ ਕਹਾਣੀਆਂ ਸੁਣਾਉਂਦੇ ਆ, ਅਸੀਂ ਕਿੱਦਾਂ ਨਸ਼ੇ ਤੋਂ ਲੱਗੇ, ਅਸੀਂ ਕਿੱਦਾਂ ਛੱਡਿਆ ਨਸ਼ਾ। ਜਦੋਂ ਅਸੀਂ ਲੱਗ ਜਾਂਦਾ ਕਰਨਾ ਬੜਾ ਬਹੁਤ ਸੌਖਾ ਲੱਗ ਜਾਂਦਾ, ਪਰ ਛੱਡ ਨਹੀਂ ਹੁੰਦਾ ਛੇਤੀ। ਇੱਕ ਵਾਰੀ ਸਾਡੇ ਅਸੀਂ ਬੱਡੀ ਪ੍ਰੋਗਰਾਮ ਵੀ ਸ਼ੁਰੂ ਕੀਤਾ ਸੀ, ਬੱਡੀ ਪ੍ਰੋਗਰਾਮ ਸਕੂਲਾਂ ਤੇ ਕਾਲਜਾਂ ਵਿੱਚ ਚੱਲਿਆ ਸੀ। ਉਦੋਂ ਇੱਕ ਦੂਜੇ ਦੇ ਪੇਅਰ ਬਣਾ ਦਿੱਤੇ ਸੀ ਬੱਚਿਆਂ ਦੇ, ਇਕੱਠੇ ਰਹਿਣਗੇ, ਇਕੱਠੇ ਦੇਖਣਗੇ, ਇਕੱਠੇ ਪੜ੍ਹਨਗੇ, ਇਕੱਠੇ ਆਉਣਗੇ, ਜਾਣਗੇ, ਬੈਠਣਗੇ, ਤਾਂ ਕਿ ਇੱਕ ਦੂਜੇ ਦੀ ਐਕਟੀਵਿਟੀ ਦਾ ਪਤਾ ਲੱਗ ਸਕਦਾ। ਬੜੀ ਛੇਤੀ ਲਾਉਂਦੇ ਆ, ਸ਼ਾਇਦ ਤੁਸੀਂ ਸੁਣਿਆ ਵੀ ਹੋਊਗਾ, ਦੇਖਿਆ ਵੀ ਹੋਊਗਾ ਵੀ ਇਹਦਾ ਬੱਚਾ ਕਿਉਂ ਪੜ੍ਹ ਰਿਹਾ, ਮੇਰਾ ਬੱਚਾ ਕਿਉਂ ਨਹੀਂ ਪੜ੍ਹ ਰਿਹਾ, ਇਹਦਾ ਬੱਚਾ ਵਧੀਆ ਕਿਉਂ ਖੇਡ ਰਿਹਾ, ਸਾਡਾ ਬੱਚਾ ਕਿਉਂ ਨਹੀਂ ਖੇਡ ਰਿਹਾ। ਬੱਚਿਆਂ ਨੂੰ ਫਿਰ ਉੱਥੋਂ ਮਾੜੀ ਸੰਗਤ 'ਚ ਪਾਇਆ ਜਾਂਦਾ। ਇੱਕ ਬੱਚਾ ਮਾੜਾ ਹੁੰਦਾ, ਦੂਸਰਾ ਕਹਿੰਦਾ ਆ ਚੱਲੀਏ ਖੇਡਣ, ਆ ਜਾ ਚੱਲੀਏ ਫਿਲਮ ਦੇਖ ਆਈਏ, ਚੱਲ ਛੱਡ ਕੇ ਕੀ ਲੈਣਾ, ਅੱਜ ਘੁੰਮ ਕੇ ਆਉਂਦੇ ਹਾਂ। ਉਹ ਨਾਲ ਦੇ ਦੂਸਰਿਆਂ ਨੂੰ ਵੀ ਖਰਾਬ ਕਰ ਦਿੰਦਾ। ਇਸੇ ਤਰ੍ਹਾਂ ਹੀ ਪੁਰਾਣੇ ਜ਼ਮਾਨੇ 'ਚ ਸੁਣੇ ਹੋਣੀ ਗੱਲ ਵੀ ਲੋਕ ਕਰਦੇ ਸੀ, ਫੀਮ ਤੇ ਲਾਉਂਦੇ ਸੀ, ਜਿਹੜਾ ਕੋਈ ਚੰਗਾ ਬੱਚਾ ਹੁੰਦਾ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ, ਦਸ, ਪੰਦਰਾਂ ਵਾਰੀ ਕੋਲੋਂ ਪਵਾ ਦੇਣਾ ਤੇ ਬਾਅਦ ਦੇ ਵਿੱਚ ਉਹ ਆਪਣੇ ਆਪ ਹੀ ਆਦੀ ਹੋ ਜਾਂਦਾ। ਫਿਰ ਉਹ ਘਰੋਂ ਪੈਸੇ ਮਿਲਦੇ ਨਹੀਂ ਤੇ ਚੋਰੀ ਕਰਨੀ ਸ਼ੁਰੂ ਕਰ ਦਿੰਦਾ। ਜੇ ਚੋਰੀ ਨਹੀਂ ਹੁੰਦੀ ਤੇ ਬਾਹਰੋਂ ਫਿਰ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰ ਦਿੰਦਾ। ਦੇਖਿਆ ਹੋਣਾ ਤੁਸੀਂ, ਤੁਹਾਡੇ ਆਂਢ ਗੁਆਂਢ ਦੇ ਵਿੱਚ ਬੜੇ ਲੋਕ ਹੈਗੇ ਆ। ਮੇਰਾ ਕਾਫੀ ਲੋਕਾਂ ਨਾਲ ਵਾਹ ਪਿਆ, ਮੇਰੀ ਬੱਤੀ ਸਾਲ ਦੀ ਸਰਵਿਸ ਹੈ, ਮੇਰੇ ਬੜੇ ਲੋਕਾਂ ਨਾਲ ਵਾਹ ਪਿਆ। ਮੈਂ ਉਹ ਵੀ ਲੋਕ ਦੇਖੇ ਆ ਜਿਹੜੇ ਘਰਾਂ ਦੇ ਵਿੱਚੋਂ ਆਪਣਾ ਸਮਾਨ ਚੱਕ ਕੇ ਲੈ ਜਾਂਦੇ ਆ, ਮਾਂ ਪਿਓ ਨੂੰ ਕੁੱਟ ਕੇ ਲੈ ਕੇ ਜਾਂਦੇ ਸਮਾਨ, ਪੈਸੇ ਖੋਹ ਲੈਂਦੇ ਆ। ਸਾਡਾ ਇੱਕ ਮੁੰਡਾ ਬਾਹਰ ਕੈਨੇਡਾ ਦੇ ਵਿੱਚ ਹੈ, ਉੱਥੇ ਮਾਰ ਕੇ ਪੈਸੇ ਲੈ ਕੇ ਚਲੇ ਗਿਆ। ਜਦੋਂ ਛੱਡ ਗਿਆ ਤਾਂ ਉਹਨੇ ਫਿਰ ਲੈਕਚਰ ਕਰਨਾ ਸ਼ੁਰੂ ਕੀਤਾ। ਹੁਣ ਅੱਜ ਕੱਲ੍ਹ ਉਹਦੀਆਂ ਕਹਾਣੀਆਂ ਇੰਟਰਨੈਟ ਤੇ, YouTube ਤੇ ਵੀ ਆਪਣੀਆਂ ਉਹ ਦਿੰਦਾ ਹੈ ਕਿ ਮੈਂ ਨਸ਼ੇ 'ਚ ਕਿੱਦਾਂ ਪਿਆ ਸੀ ਤੇ ਕਿਸ ਪੁਆਇੰਟ 'ਤੇ ਆ ਕੇ ਮੈਨੂੰ ਛੱਡਣਾ ਪਿਆ। ਬੜੀ ਗੱਲ ਤੇ ਡੋਡੇ ਲੈਂਦਾ ਸੀ, ਭੁੱਕੀ ਵਗੈਰਾ, ਉਦੋਂ ਵੀ ਇਲੀਗਲ ਸੀ, ਹੁਣ ਵੀ। ਸਾਨੂੰ ਦੇਖਣੇ ਪੈਂਦੇ ਆ, ਸਾਥੀਆਂ ਦੇਖਣੇ ਪੈਂਦੇ ਆ। ਬੱਚੇ ਖੇਡਦੇ ਆ, ਬਹੁਤ ਵਧੀਆ ਖੇਡਦੇ ਆ, ਇਹ ਜਿਹੜੇ ਬੱਚੇ ਇੱਕ ਵਾਰੀ ਕੰਮ ਨੂੰ ਲੱਗ ਜਾਂਦੇ ਆ, ਇਹਨਾਂ ਦੀ ਦੋ ਤਰ੍ਹਾਂ ਦੀ ਟ੍ਰੀਟਮੈਂਟ ਔਖਾ ਹੋ ਜਾਂਦਾ, ਨਾੜਾਂ ਤੰਗ ਕਰ ਜਾਂਦੀਆਂ। ਮੇਰੇ ਬੱਚੇ ਦੱਸਦੇ ਆ, ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ, ਅੰਦਰੋਂ ਤਾਂ ਬਾਹਰੋਂ ਤਾਂ ਬੰਦਾ ਸਾਫ਼ ਸੁਥਰਾ ਲੱਗਦਾ, ਅੰਦਰ ਨਾੜਾਂ ਨਹੀਂ ਮਿਲਦੀਆਂ ਉਹਨਾਂ ਦੀਆਂ। ਹਰੇਕ ਤਰ੍ਹਾਂ ਦੀ ਨਾੜ ਉਹਨਾਂ ਦੀ ਖਰਾਬ ਹੋਈ ਹੁੰਦੀ ਹੈ, ਸਾਡੇ ਦੀ ਜ਼ਿੰਦਗੀ ਥੋੜ੍ਹੀ ਹੁੰਦੀ ਹੈ, ਕੋਈ ਪਤਾ ਨਹੀਂ ਹੁੰਦਾ ਕਿੰਨਾ ਦੇਰ ਕੱਢਣਾ, ਕਿੰਨਾ ਨਹੀਂ ਕੱਢਣਾ। ਇੱਕ ਤਾਂ ਉਹ ਆਪ ਮਰਦਾ, ਇੱਕ ਘਰਦਿਆਂ ਨੂੰ ਮਾਰ ਦਿੰਦਾ ਪਿੱਛੇ। ਜੇ ਉਹਦੇ ਵਿਆਹ ਹੋਇਆ ਤੇ ਵਾਈਫ ਨੂੰ ਮਾਰਦਾ ਹੋਊਗਾ, ਜੇ ਕੋਈ ਬੱਚੇ ਆ ਤੇ ਬੱਚੇ ਵੀ ਨਾਲ ਹੀ ਸਮਝ ਲਓ ਮਰ ਗਏ। ਜੇ ਉਹ ਘਰ ਘਰ ਕਿਸੇ ਦੇ ਮੰਗਣ ਤੁਰ ਪਿਆ ਜਾਂ ਕੰਮ ਕਰਨ ਲਈ, ਜੇ ਕੋਈ ਨਸ਼ੇੜੀ ਉਹਦੇ ਬੱਚੇ ਕੰਮ ਕਰਕੇ ਖਾਂਦੇ ਆ, ਬਾਹਰੋਂ ਲੈ ਕੇ ਖਾਂਦੇ ਆ, ਤੇ ਬੰਦੇ ਦਾ ਕੀ ਜੀਣਾ, ਕਿੰਨੇ ਜੀ ਮਰ ਗਿਆ। ਦੇਖੇ ਹੋਣੇ ਤੁਸੀਂ, ਤੁਹਾਡੇ ਆਂਢ ਗੁਆਂਢ ਦੇ ਵਿੱਚ ਕਿਤੇ ਨਾ ਕਿਤੇ ਹੋਣੇ ਆ। ਜੇ ਬੰਦਾ ਆਪ ਤਾਂ ਪੂਰੀ ਇੰਜੋਏ ਕਰਦਾ ਤੇ ਬਾਹਰ ਜਾ ਕੇ ਬੱਚੇ ਆ ਉਹਦੇ ਮੰਗ ਮੰਗ ਖਾਂਦੇ ਆ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਆ, ਚੀਜ਼ਾਂ ਫੜਦਾ। ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਿਓ। ਜਦੋਂ ਵੀ ਤੁਹਾਨੂੰ ਕੋਈ ਇੱਦਾਂ ਦੀ ਕਾਲ ਆਉਂਦੀ ਹੈ, ਘੱਟੋ ਘੱਟ ਆਪਣੇ ਬੱਚੇ ਨੂੰ ਫੋਨ ਤਾਂ ਕਰਨਾ। ਮੈਨੂੰ ਫੋਨ ਆਇਆ, ਮੇਰੇ ਪਿੰਡ ਦਾ ਮੁੰਡਾ ਸੀ, ਭਾਜੀ ਕਿੱਥੇ ਆ? ਮੈਂ ਕਿਹਾ ਮੇਰੇ ਮੁੰਡੇ ਨੂੰ ਕੋਈ ਚੱਕ ਕੇ ਲੈ ਗਿਆ। ਮੈਂ ਕਿਹਾ ਮੁੰਡਾ ਤੇਰਾ ਕਿੱਥੇ ਆ? ਕਹਿੰਦਾ ਉਹਨੇ ਮੇਰੀ ਗੱਲ ਕਰਾਈ ਹੈ। ਜਦ ਉਸ ਬੰਦੇ ਦਾ ਦੇਖੋ ਹਾਲ ਉਹਦਾ, ਉਹਦੇ ਨਾਲ ਗੱਲ ਵੀ ਕਰਵਾ ਦਿੱਤੀ। ਬੰਦਾ ਹੋਰ ਉੱਚੀ ਮੋਟੀ ਜਿਹੀ ਆਵਾਜ਼ ਬੋਲ ਰਿਹਾ, ਕੀ ਆ, ਕਿੱਥੇ ਆ, ਮਤਲਬ ਮੈਨੂੰ ਪੁੱਛਿਆ ਕਿ ਤੈਨੂੰ ਆਵਾਜ਼ ਕਿੱਦਾਂ? ਕਹਿੰਦਾ ਉਹਦੇ ਮੂੰਹ 'ਚ ਕੱਪੜਾ ਦਿੱਤਾ ਸੀ ਤਾਂ ਕਰਕੇ ਉਹ ਇੱਦਾਂ ਬੋਲ ਰਿਹਾ ਸੀਗਾ, ਮੇਰਾ ਮੁੰਡਾ ਚੱਕ ਲਿਆ। ਮੈਂ ਉਹਦੇ ਮੁੰਡੇ ਆਪਣੇ ਨਾਲ ਗੱਲ ਕੀਤੀ, ਕਹਿੰਦਾ ਨਹੀਂ। ਮੈਂ ਕਿਹਾ ਇੱਕ ਵਾਰੀ ਫੋਨ ਲਾ ਉਹਨੂੰ। ਫੋਨ ਲਾਇਆ, ਮੈਂ ਮੁੰਡਾ ਤੇਰਾ ਕਿੱਥੇ? ਕਹਿੰਦਾ ਉਹ ਆਪਣੇ ਕੰਮ ਤੇ ਆ। ਮਤਲਬ ਭੁਲੇਖੇ ਦੇ ਨਾਲ ਹੀ ਤੁਹਾਨੂੰ ਕਾਲ ਕਰਨਗੇ, ਤੁਹਾਡਾ ਮੁੰਡਾ ਚੱਕ ਲਿਆ ਸੀ, ਤੁਸੀਂ ਪੰਜਾਹ ਹਜ਼ਾਰ ਲੱਖ ਰੁਪਏ ਸਾਡੇ ਅਕਾਊਂਟ 'ਚ ਪਾ ਦਿਓ, ਤੁਸੀਂ ਪਾ ਵੀ ਦਿੰਦੇ। ਮੇਰਾ ਇੱਕ ਦੋਸਤ ਆ, ਉਹ ਉਹਦਾ ਬ੍ਰਦਰ ਕੈਨੇਡਾ ਗਿਆ, ਆਪ ਵੀ ਬਾਹਰ ਹੀ ਰਹਿੰਦਾ। ਮੈਨੂੰ
ਲੇਕਿਨ ਲੋਕਾਂ ਦਾ ਸਹਿਯੋਗ ਬਹੁਤ ਹੀ ਜ਼ਰੂਰੀ ਹੁੰਦਾ ਜੇ ਕੋਈ ਵੀ ਮੁਹਿੰਮ ਨੂੰ ਆਪਾਂ ਕਾਮਯਾਬ ਕਰਨਾ। ਅਸੀਂ ਪਿੱਛੇ ਕਰੋਨਾ ਦੇ ਵਿੱਚ ਕੰਮ ਕੀਤਾ। ਕਰੋਨਾ ਕਾਲ ਦੇ ਦੌਰਾਨ ਇੱਥੇ ਅਤਰੀ ਸਾਹਿਬ ਸੀਗੇ, ਡੀਐਸਪੀ ਸਾਹਿਬ, ਡਿਪਟੀ ਸਾਹਿਬ ਫਿਲੌਰ, ਉਹਨਾਂ ਦੇ ਨਾਲ ਰਹਿ ਕੇ ਮੈਂ ਵੀ ਕੰਮ ਕੀਤਾ। ਅਸੀਂ ਉਸ ਤੋਂ ਪਹਿਲਾਂ ਨਸ਼ਿਆਂ ਤੇ ਵੀ ਕਾਫੀ ਪਿੰਡਾਂ ਦੇ ਵਿੱਚ, ਨਿਰਮਲ ਜੀ ਬੈਠੇ ਆ, ਮੀਓਵਾਲ 'ਚ ਵੀ ਅਸੀਂ ਮੀਟਿੰਗ ਕੀਤੀ, ਇੱਦਾਂ ਹੀ ਪ੍ਰੋਗਰਾਮ ਰੱਖਿਆ, ਇੱਧਰ ਫਰਵਾਲੇ। ਜੇ ਰਾਤ ਨੂੰ ਸੌਣ ਖਾਂਦਾ, ਉੱਦਾਂ ਵੀ ਬਹੁਤ ਮਿੱਠਾ ਖਾਂਦਾ, ਇਹ ਬਿਮਾਰ ਹੋ ਜਾਏਗਾ, ਇਹਨੂੰ ਸ਼ੂਗਰ ਹੋ ਜਾਏਗੀ, ਕਿਸੇ ਬਿਮਾਰੀ 'ਚ ਗ੍ਰਸਤ ਹੋ ਜਾਏਗਾ, ਸਾਨੂੰ ਬੜੀ ਚਿੰਤਾ ਹੈ। ਸੰਤ ਮਸਤੂਆਣੇ ਵਾਲੇ ਕਹਿੰਦੇ।
ਇਹ ਸਾਡੀ ਜਿੰਦ ਜਾਨ ਨੇ।
ਬਿਲਕੁਲ ਸਰ। ਅਹ ਹਾਂਜੀ ਸਰ, ਆਪਾਂ ਅੱਜ ਜਿਹੜਾ ਪ੍ਰੋਗਰਾਮ ਲਿਖਿਆ, ਕਿਸ ਮੱਦੇਨਜ਼ਰ ਸੀ?
ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਐਸਐਸਪੀ ਸ਼੍ਰੀ ਹਲਕਾ ਅਮਨਪ੍ਰੀਤ ਸਿੰਘ ਜੀ ਖਰਕ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਅੱਜ ਥਾਣਾ ਬਿਲਗਾ ਦੇ ਪਿੰਡ ਪ੍ਰਤਾਬਪੁਰਾ ਵਿੱਚ ਸੰਪਰਕ ਪ੍ਰੋਗਰਾਮ ਦੇ ਸੰਬੰਧੀ ਆਏ ਸੀ। ਇੱਥੇ ਅਸੀਂ ਲੋਕਾਂ ਦੇ ਨਾਲ ਰਾਬਤਾ ਕੀਤਾ, ਉਹਨਾਂ ਨੂੰ ਅਵੇਅਰ ਕੀਤਾ ਪਬਲਿਕ ਦੇ ਨਾਲ ਗੱਲਬਾਤ ਕਰਨ ਦੇ ਕੁਛ ਅਸੀਂ ਸਕੂਲ ਦੇ ਬੱਚੇ ਵੀ ਸਾਡੇ ਨਾਲ ਆਏ ਸੀ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਕੁਛ ਮੁੱਦਿਆਂ ਤੋਂ ਜਾਣੂ ਕਰਾਇਆ ਕਿ ਜਿਹੜਾ ਪੰਜਾਬ ਦੇ ਵਿੱਚ ਕੋਈ ਗਲਤ ਅਨਸਰ ਨਸ਼ਾ ਕਰਦਾ, ਈਵ ਟੀਜ਼ਿੰਗ ਕਰਦਾ, ਕੋਈ ਵਾਇਲੇਸ਼ਨ ਕਿਸੇ ਵੀ ਤਰ੍ਹਾਂ ਦੀ ਕਰਦਾ, ਤੁਸੀਂ ਪੁਲਿਸ ਦੇ ਨਾਲ ਜ਼ਰੂਰ ਸੰਪਰਕ ਕਰੋ। ਸਾਡੇ ਪ੍ਰੋਗਰਾਮ ਦਾ ਨਾਮ ਵੀ ਸੰਪਰਕ ਆ। ਸੰਪਰਕ ਕਰਨ ਦਾ ਮਤਲਬ ਇਹ ਹੈ ਤੁਸੀਂ ਸਾਡਾ ਸੰਪਰਕ ਕਰੋ, ਅਸੀਂ ਉਹਦਾ ਤੁਹਾਨੂੰ ਵਧੀਆ ਨਤੀਜਾ ਦੇਵਾਂਗੇ। ਅਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਇੱਥੇ ਆ ਕੇ, ਪਬਲਿਕ ਵਧੀਆ ਖੁਸ਼ ਹੋਈ ਸਾਡੇ ਨਾਲ ਗੱਲਬਾਤ ਕਰਕੇ। ਅਸੀਂ ਸਾਈਬਰ ਕ੍ਰਾਈਮ ਤੋਂ ਜਾਣੂ ਕਰਾਇਆ ਕਿ ਕੋਈ ਸਾਈਬਰ ਦੀ ਕਿਸੇ ਨੂੰ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਹਦੇ ਲਈ ਅਸੀਂ ਕੀ ਕਰਨਾ। ਖਾਸ ਮੇਨ ਸੀ ਸਾਡਾ ਨਸ਼ਿਆਂ ਦੇ ਨਾਲ, ਜੇ ਕੋਈ ਨਸ਼ੇ ਕਰਦਾ ਆ ਤੇ ਅਸੀਂ ਉਹਨੂੰ ਜਾ ਕੇ ਹਸਪੀਟਲ ਐਡਮਿਟ ਕਰਾਵਾਂਗੇ, ਅਸੀਂ ਉਹਦਾ ਟਰੀਟਮੈਂਟ ਕਰਵਾਵਾਂਗੇ। ਜੇ ਕੋਈ ਵੇਚਦਾ ਤਾਂ ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਅਸੀਂ ਹੁਣ ਵੀ ਪਿੱਛੇ ਜਿਹੇ ਲੋਕਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਾਈ ਆ ਅਤੇ ਅਸੀਂ preventive illicit trafficking N D P S act ਦੇ ਤਹਿਤ ਅਸੀਂ ਲੋਕਾਂ ਦੇ ਬਣਾ ਬਣਾ ਕੇ ਕੇਸ ਭੇਜੇ ਆ, ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਵੀ ਭੇਜਿਆ। ਅਸੀਂ ਹਰ ਤਰ੍ਹਾਂ ਦੇ ਜੇ ਕੋਈ ਨਸ਼ੇ ਦਾ ਕਿਸੇ ਤਰ੍ਹਾਂ ਦਾ ਵੀ ਕਾਰੋਬਾਰ ਕਰਦਾ ਆ, ਸਾਡੇ ਵੱਲੋਂ ਉਹਨਾਂ ਨੂੰ ਚੇਤਾਵਨੀ ਆ ਕਿ ਇਹਨੂੰ ਬੰਦ ਕਰਤਾ ਜਾਵੇ ਜਾਂ ਸਾਡਾ ਇਲਾਕਾ ਛੱਡ ਕੇ ਭੱਜ ਜਾਣ। ਪੁਲਿਸ ਬਹੁਤ ਹੀ ਸਖਤੀ ਨਾਲ ਡੀਲ ਕਰੂਗੀ ਉਹਨਾਂ ਨੂੰ। ਧੰਨਵਾਦ।
ਠੀਕ ਹੈ, ਮੱਦੇਨਜ਼ਰ ਰੱਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਅੱਜ ਸਾਡੇ ਪ੍ਰਤਾਪਪੁਰੇ ਵਿੱਚ ਸਾਡੇ ਅਫਸਰਾਂ ਨੇ ਇੱਕ ਫੰਕਸ਼ਨ ਰੱਖਿਆ ਨਸ਼ਿਆਂ ਸੰਬੰਧੀ, ਕਿਉਂਕਿ ਜਾਗਰੂਕ ਕਰਨ ਲਈ ਕਿ ਜਿਹੜੇ ਪਿੰਡਾਂ 'ਚ ਬੱਚੇ ਨਸ਼ਿਆਂ ਨੂੰ ਲੱਗੇ ਹੋ ਆ, ਇੱਕ ਤਾਂ ਉਹਨਾਂ ਨੂੰ ਮੈਸੇਜ ਦੇ ਰਿਹਾ ਵੀ ਜਿਹੜਾ ਕੋਈ ਛੱਡਣਾ ਚਾਹੁੰਦਾ ਉਹਦੀ ਅਸੀਂ ਪੂਰੀ ਸਹਾਇਤਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ ਆ, ਉਹ ਪੰਚਾਇਤਾਂ ਨੂੰ ਸਾਰਿਆਂ ਨੂੰ ਬੁਲਾਇਆ ਉਹਨੇ, ਆਲੇ ਦੁਆਲੇ ਘੱਟੋ ਘੱਟ ਚਾਲੀ ਪੰਚਾਇਤਾਂ ਹੋਣੀਆਂ, ਇਹ ਸਾਰੇ ਆਓ, ਆਪਣੇ ਪਿੰਡਾਂ ਦੇ ਵਿੱਚ ਖਿਆਲ ਰੱਖੋ।
ਠੀਕ ਹੈ ਜੀ।
ਜੇ ਕੋਈ ਬੱਚਾ ਛੱਡਣਾ ਚਾਹੁੰਦਾ ਤਾਂ ਪੂਰੀ ਮਦਦ ਕਰਨਗੇ, ਜੇ ਕੋਈ ਲੱਗਾ ਤਾਂ ਸਾਨੂੰ ਕਹਿੰਦੇ ਉਹਦੀ ਜਾਣਕਾਰੀ ਦਿਓ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਇਸ ਕਰਕੇ ਅੱਜ ਐਸ ਪੀ ਸਾਹਿਬ ਆ ਰਹੇ ਆ, ਉਹਨਾਂ ਦੇ ਨਾਲ ਹੋਰ ਆਪਣੇ ਡੀ ਐਸ ਪੀ ਸਾਹਿਬ ਆ ਰਹੇ ਆ, ਐਸ ਐਚ ਓ ਸਾਹਿਬ ਆ ਗਏ ਆ, ਹੋਰ ਵੀ ਸਟਾਫ ਆ ਰਿਹਾ ਸਾਰਾ।
ਸਰ, ਇੱਕ ਆਪਾਂ ਨਸ਼ਾ ਵੇਚਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਨਸ਼ਾ ਵੇਚਣ ਵਾਲਿਆਂ ਨੂੰ ਤਾਂ ਮੈਂ ਪਹਿਲੀ ਗੱਲ ਤਾਂ ਬਈ ਬੇਨਤੀ ਕਰਦਾ ਵੀ ਬੱਚੇ ਤੁਹਾਡੇ ਵੀ ਆ ਤੇ ਬੱਚੇ ਬਾਕੀ ਵੀ ਪਬਲਿਕ ਦੇ ਆ, ਕਿਉਂਕਿ ਘਰਾਂ ਦਾ ਹਾਲ ਦੇਖੋ, ਘਰਾਂ 'ਚ ਜਦੋਂ ਬੱਚਾ ਨਸ਼ੇ ਨੂੰ ਲੱਗ ਜਾਂਦਾ ਉਹ ਘਰ ਬਰਬਾਦ ਹੋ ਜਾਂਦਾ, ਉਸ ਘਰ ਦਾ ਕੋਈ ਹਾਲ ਨਹੀਂ ਰਹਿੰਦਾ, ਉਹ ਤਾਂ ਜੀਂਦੇ ਮਰ ਜਾਂਦੇ ਸਾਰੇ। ਇਸ ਕਰਕੇ ਮੇਰੀ ਬੇਨਤੀ ਆ ਵੀ ਹੋਰ ਕੋਈ ਕੰਮ ਕਰ ਲਓ, ਜੇ ਕੋਈ ਕਮਾਈ ਕਰਨੀ ਆ ਬਹੁਤ ਸਾਧਨ ਆ, ਕਿਸੇ ਦੇ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਕਰੋ।